ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਯੈਸ ਟੀਵੀ, ਬਣ ਚੁੱਕੀ ਹੈ ਤੁਹਾਡੇ ਨਾਲ ਤੁਹਾਡੀ ਦੋਸਤ ਮਨਪ੍ਰੀਤ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾ ਆਪਾਂ ਚੰਗਾ ਵੇਲਾ ਲੱਭਦੇ ਰਹਿੰਦੇ ਹਾਂ ਕਿ ਹਾਂ, ਸਾਨੂੰ ਚੰਗਾ ਵੇਲਾ ਨਹੀਂ ਮਿਲ ਰਿਹਾ, ਚੰਗਾ ਵਕਤ ਨਹੀਂ ਆ ਰਿਹਾ। ਦੋਸਤੋ, ਜਿਹੜਾ ਵੇਲਾ ਹੈ ਉਹਨੂੰ ਹੀ ਸਾਨੂੰ ਚੰਗਾ ਬਣਾਉਣਾ ਚਾਹੀਦਾ ਹੈ। ਜੇਕਰ ਆਪਾਂ ਚੰਗੇ ਵੇਲੇ ਦੀ ਭਾਲ ਕਰਦੇ ਰਵਾਂਗੇ ਨਾ, ਤਾਂ ਸਾਡਾ ਪੂਰਾ ਜੀਵਨ ਘੱਟ ਪਈ ਜਾਏਗਾ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਣੀ ਲਾਈਫ ਨੂੰ ਬਹੁਤ ਵਧੀਆ ਬਣਾਉਣਾ ਚਾਹੁੰਦੇ ਹੋ, ਤਾਂ ਹਰ ਇੱਕ ਪਲ ਨੂੰ ਵਧੀਆ ਬਣਾਓ। ਜੋ ਤੁਹਾਡਾ ਪਲ ਹੈ ਉਹਨੂੰ ਯੂਟਿਲਾਈਜ਼ ਕਰੋ। ਅੱਜ ਦੇ ਟਾਈਮ ਤੇ ਆਪਾਂ ਹਰ ਟਾਈਮ ਸਿਰਫ ਫੋਨ ਦੇ ਵਿੱਚ ਰਹਿੰਦੇ ਹਾਂ। ਜਿਹੜਾ ਸਾਨੂੰ ਫ੍ਰੀ ਟਾਈਮ ਮਿਲਦਾ, ਆਪਾਂ ਫੋਨ ਦੇ ਵਿੱਚ ਵੀਡੀਓ ਵੇਖ ਲਈ, ਰੀਲਸ ਵੇਖ ਲਈ, ਬਸ ਇਹਦੇ ਵਿੱਚ ਹੀ ਗਵਾ ਦਿੰਦੇ ਹਾਂ। ਔਰ ਜੋ ਸਾਡਾ ਗੋਲ ਹੈ, ਆਪਾਂ ਉੱਥੇ ਤਾਂ ਵੇਖਦੇ ਹੀ ਨਹੀਂ ਹੈਗੇ ਕਿ ਸਾਨੂੰ ਇਹਦੇ ਤੇ ਕੜੀ ਮਿਹਨਤ ਕਰਨੀ ਹੈ, ਸਾਨੂੰ ਕੀ ਕੀ ਕਰਕੇ ਆਪਾਂ ਆਪਣਾ ਮੁਕਾਮ ਹਾਸਿਲ ਕਰ ਸਕਦੇ ਹਾਂ। ਲੇਕਿਨ ਸਾਡਾ ਧਿਆਨ ਇਸ ਵੱਲ ਨਹੀਂ ਹੁੰਦਾ। ਸਾਡਾ ਧਿਆਨ ਹੁੰਦਾ ਅੱਜ ਦੇ ਟਾਈਮ ਤੇ ਅਗਰ ਫ੍ਰੀ ਹੈਗੇ, ਫੋਨ ਚੱਕ ਲਿਆ ਜਾਂ ਫਿਰ ਕਿਤੇ ਘੁੰਮਣ ਚਲੇ ਗਏ। ਦੋਸਤੋ, ਘੁੰਮਣਾ ਵੀ ਬਹੁਤ ਜ਼ਰੂਰੀ ਹੈ, ਫੋਨ ਵੀ ਜ਼ਰੂਰੀ ਹੈ, ਲੇਕਿਨ ਆਪਣਾ ਜਿਹੜਾ ਲਕਸ਼ ਹੈ ਉਹਨੂੰ ਕਦੀ ਵੀ ਸਾਨੂੰ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਜਿਹੜਾ ਸ਼ੁਰੂਆਤੀ ਟਾਈਮ ਹੁੰਦਾ ਨਾ, ਉਸ ਦੇ ਵਿੱਚ ਹੀ ਜੇਕਰ ਆਪਾਂ ਕੁਝ ਬਣ ਜਾਈਏ ਤੇ ਸਾਡੀ ਪੂਰਾ ਲਾਈਫ ਜਿਹੜਾ ਹੈ ਉਹ ਬਣ ਜਾਂਦੀ ਹੈ। ਲੇਕਿਨ ਜੇਕਰ ਆਪਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਚੰਗੀ ਤਰ੍ਹਾਂ ਆਪਣੇ ਵਕਤ ਨੂੰ ਨਹੀਂ ਸੰਭਾਲਾਂਗੇ, ਤਾਂ ਸਾਡਾ ਪੂਰਾ ਜੀਵਨ ਖਰਾਬ ਹੋ ਜਾਂਦਾ ਹੈ। ਇਸ ਲਈ ਕਹਿਣਾ ਚਾਹਾਂਗੀ ਕਿ ਸਾਨੂੰ ਹਮੇਸ਼ਾ ਆਪਣੇ ਆਉਣ ਵਾਲੇ ਵਕਤ ਨੂੰ ਚੰਗਾ ਬਣਾਉਣਾ ਹੈ। ਕਿਵੇਂ ਬਣਾਉਣਾ ਹੈ? ਅੱਜ ਮਿਹਨਤ ਕਰਕੇ। ਜੇਕਰ ਅੱਜ ਆਪਾਂ ਮਿਹਨਤ ਕਰ ਲਈ ਤੇ ਕੱਲ੍ਹ ਆਪਣੇ ਆਪ ਹੀ ਵਧੀਆ ਹੋ ਜਾਏਗਾ। ਇਸ ਲਈ ਸਾਨੂੰ ਹਮੇਸ਼ਾ ਆਪਣੇ ਵਕਤ ਦੀ ਕਦਰ ਕਰਨੀ ਹੈ, ਆਪਣੇ ਵਕਤ ਨੂੰ ਚੰਗਾ ਬਣਾਉਣਾ ਹੈ ਔਰ ਚੰਗੇ ਵਕਤ ਦੀ ਭਾਲ ਨਹੀਂ ਕਰਨੀ, ਜੋ ਵਕਤ ਹੈ ਉਹਨੂੰ ਹੀ ਚੰਗਾ ਬਣਾਓ। ਤੇ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਆਪਣੇ ਚੈਨਲ ਯੈਸ ਟੀਵੀ ਤੇ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।